ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਆਬਜ਼ਰਵਰ ਸਾਹਿਬ ਵੀ ਆ ਕੇ ਗਏ ਆ, ਵੀਪੀ ਸਿੰਘ ਜੀ। ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦੇ ਇਕੱਠ ਬਾਰੇ ਤੇ ਮੀਟਿੰਗ ਦਾ ਏਜੰਡਾ ਕੀ ਸੀਗਾ ਉਹਦੇ ਬਾਰੇ?
ਦੇਖੋ, ਮੀਟਿੰਗ ਦਾ ਸਭ ਤੋਂ ਪਹਿਲਾਂ ਪ੍ਰਦੀਪ ਜੀ ਤੁਹਾਡਾ ਧੰਨਵਾਦ। ਇਹ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਸੰਗਠਨ ਸਿਰਜਣ ਅਭਿਆਨ ਦੇ ਤਹਿਤ ਰਾਹੁਲ ਗਾਂਧੀ ਜੀ ਦਾ ਇਹ ਸੋਚ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪੰਜਾਬ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਪਿੰਡ ਪਿੰਡ ਜਾ ਕੇ ਜਿਹੜੇ ਅਬਜ਼ਰਵਰ ਆਏ ਆ, ਸਾਡੇ ਟਿੱਬੀ ਜੀ ਆਏ ਆ, ਮਨਜੀਤ ਹੰਬੜਾ ਜੀ ਆ, ਦੱਤੀ ਜੀ ਆ, ਪਿੰਡ ਪਿੰਡ ਜਾ ਕੇ ਅਸੀਂ ਲੋਕਾਂ ਤੋਂ ਫੀਡਬੈਕ ਲੈਣਾ ਵੀ ਕਿਹੜਾ ਪ੍ਰਧਾਨ ਤੁਹਾਨੂੰ ਚਾਹੀਦਾ, ਕਿਹੜਾ ਨਾਂ ਲੈ ਕੇ ਤੁਹਾਨੂੰ ਸਾਰਿਆਂ ਨੂੰ ਚੱਲ ਸਕਦਾ। ਸੋ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਇਹ ਬਹੁਤ ਵੱਡੀ ਵਰਕਰਾਂ ਨੂੰ ਦੇਣ ਹੈ। ਹੁਣ ਕੋਈ ਉੱਪਰੋਂ ਬਣ ਕੇ ਨਹੀਂ ਆਏਗਾ, ਹੁਣ ਲੋਕਾਂ ਚੋਂ ਬਣ ਕੇ ਤਾਂ ਦਿੱਲੀ ਤੱਕ ਜਾਏਗਾ। ਸੋ ਅਸੀਂ ਧੰਨਵਾਦ ਕਰਦੇ ਹਾਂ। ਔਰ ਦੂਜੀ ਗੱਲ ਹੋਈ ਹੈ, ਮੈਂ ਤਾਂ ਨਿਹਾਲ ਸਿੰਘ ਵਾਲਿਆਂ ਦਾ ਦੇਣ ਹੀ ਨਹੀਂ ਦੇ ਸਕਦਾ। ਜੇ ਦੋ ਬੰਦਿਆਂ ਨੂੰ ਕਿਹਾ ਤੇ 20 ਆਏ, ਜੇ 20 ਨੂੰ ਕਿਹਾ ਤੇ 200 ਆਇਆ। ਸੋ ਬਹੁਤ ਬਹੁਤ ਧੰਨਵਾਦ ਸਾਰੇ ਨਿਹਾਲ ਸਿੰਘ ਵਾਲੇ ਦਾ, ਖਾਸ ਕਰਕੇ ਜਿੰਨੇ ਵੀ ਸਮੁੱਚੀ ਲੀਡਰਸ਼ਿਪ ਦਾ, ਸਰਦਾਰ ਦਰਸ਼ਨ ਸਿੰਘ ਬਰਾੜ ਜੀ ਦਾ, ਸਰਦਾਰ ਜਰੂਪ ਸਿੰਘ ਤਖਤੂਪੁਰੇ ਦਾ, ਬੀਬੀ ਜਗਦਰਸ਼ਨ ਕੌਰ ਜੀ ਦਾ, ਸਾਡੇ ਬਲਾਕ ਦੇ ਪ੍ਰਧਾਨ ਜਰਨੈਲ ਰਾਮਾ ਜੀ, ਜਿੰਨੀ ਵੀ ਟੀਮ, ਸਾਡਾ ਮੇਰਾ ਵੀਰ ਕੋਕਰੀ ਵਾਲੇ ਮੀਤਾ ਜੀ, ਇਹ ਸਾਰਾ ਸਿਸਟਮ ਮੇਰਾ ਜਿੱਤਵਾਲ ਬਲਾਕ ਦਾ ਦੇਖਦੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਬਾਕੀ ਤਾਂ ਨਾਮ ਮੈਂ ਸਟੇਜ ਤੇ ਲੈਤੇ ਆ, ਸੋ ਮੈਂ ਦੇਣ ਨਹੀਂ ਦੇ ਸਕਦਾ ਇਹਨਾਂ ਸਾਰਿਆਂ ਦਾ। ਸਾਡੀ ਤੇ ਇੱਕੋ ਹੀ ਕੋਸ਼ਿਸ਼ ਹੈ ਵੀ ਅਕਾਲੀ ਦਲ ਤੋਂ ਸਾਡਾ ਖਹਿੜਾ ਛੁਡਾ ਦਿਓ। ਅਕਾਲੀ ਦਲ ਤੋਂ ਨੋ, ਅਕਾਲੀ ਦਲ ਤੋਂ ਸਾਡਾ ਖਹਿੜਾ ਐ ਛੁੱਟੂ, ਕਿਉਂਕਿ ਜਿੰਨੇ ਅਕਾਲੀ ਦਲ ਚੋਂ ਆਏ ਹੋਏ ਆ, ਸਾਰੇ ਵੱਖ-ਵੱਖ ਅਹੁਦਿਆਂ ਤੇ ਬਹਾਤੇ ਇਹਨਾਂ ਨੇ। ਸੋ ਸਾਡੀ ਰਾਹੁਲ ਗਾਂਧੀ ਦੀ ਸੋਚ ਹੈ ਵੀ ਅਸੀਂ ਕਾਂਗਰਸੀ ਠਾ ਕੇ ਲਿਆ ਕੇ ਜ਼ਿਲ੍ਹਿਆਂ ਦੇ ਪ੍ਰਧਾਨ ਬਣਾਉਣੇ ਆ। ਔਰ ਉਸ ਤੋਂ ਬਾਅਦ ਸਾਡੇ ਨਿਹਾਲ ਸਿੰਘ ਵਾਲੇ ਦੀ ਤਰਾਸਦੀ ਰਹੀ ਹੈ, ਹਮੇਸ਼ਾ ਇਹਨਾਂ ਨੇ ਪ੍ਰਯੋਗਸ਼ਾਲਾ ਬਣਾ ਰੱਖੀ ਹੈ ਸਾਡਾ ਨਿਹਾਲ ਸਿੰਘ ਵਾਲਾ। ਬਾਹਰੋਂ ਕਿਸੇ ਨਾ ਕਿਸੇ ਪਾਰਟੀ ਚੋਂ ਫੜ ਲਿਆਉਂਦੇ ਆ, ਉਹਨੂੰ ਲਿਆ ਕੇ ਇਲੈਕਸ਼ਨ ਲੜਾ ਦਿੰਦੇ ਆ। ਫਿਰ ਬੜੇ ਬੇਆਬਰੂ ਹੋ ਕੇ ਨਿਕਲੇ ਤੇਰੇ ਕੂਚੇ ਸੇ, ਉਹ ਫਿਰ ਖੱਜਲ ਖੁਆਰੀ ਇਹ ਕਰਦੇ ਆ। ਕਿਸੇ ਵੇਲੇ 16,000 ਪੈਂਦੀ ਆ, ਕਿਸੇ ਵੇਲੇ 24 ਪੈਂਦੀ ਆ। ਸੋ ਕੁੱਲ ਮਿਲਾ ਕੇ ਐਤਕੀ ਸਾਡੀ ਕੋਸ਼ਿਸ਼ ਹੈ ਵੀ ਕਾਂਗਰਸੀ ਨੂੰ ਟਿਕਟ ਮਿਲੇ, ਤਾਂ ਕਿ ਲੋਕਾਂ ਨੂੰ ਵੀ ਸਵਾਦ ਆਵੇ, ਲੋਕਾਂ ਨੂੰ ਵੀ ਆਪਦੀ ਵੋਟ ਦਾ ਸਹੀ ਮੁੱਲ ਪਤਾ ਲੱਗੇ। 5 ਸਾਲ ਤਾਂ ਜਿਹੜਾ ਬਾਹਰੋਂ ਆਉਂਦਾ, ਉਹ ਇਹ ਪੁੱਛਣ ਤੇ ਹੀ ਲਾ ਦਿੰਦਾ ਵੀ ਫੁੰਮਣ ਸਿਆਂ ਤੂੰ ਪੱਤੋ ਦਾ ਹੈ ਕਿ ਤੂੰ ਦੀਨੇ ਦਾ, ਮੀਤਿਆ ਤੂੰ ਕੋਕਰੀ ਦਾ ਹੈ ਕਿ ਤੂੰ ਜਿੱਤਵਾਲ ਦਾ। ਸੋ ਸਾਡੀ ਆਹ ਸੋਚ ਐਤਕੀ ਅਸੀਂ ਖਤਮ ਕਰਨੀ ਆ। ਅਸੀਂ ਤਾਂ ਕਾਂਗਰਸੀ ਬੰਦਾ ਲਿਆਉਣਾ, ਉਹ ਲਿਆਉਣਾ ਜਿਹੜਾ ਸਾਡੇ ਨਿਹਾਲ ਸਿੰਘ ਵਾਲਿਆਂ ਦੀਆਂ ਨਬਜ਼ਾਂ ਨੂੰ ਪਛਾਣਦਾ ਹੋਵੇ, ਸਾਡੇ ਨਿਹਾਲ ਸਿੰਘ ਦੀ ਸਾਰੀ ਧਰਾਤਲ ਜ਼ਮੀਨ ਨੂੰ ਪਛਾਣਦਾ ਹੋਵੇ।